ਕੁਝ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਫੇਮਸ ਹੋਣਾ ਚਾਹੁੰਦੇ ਨੇ, ਪਰ ਕਦੇ ਤੁਸੀਂ ਸੋਚਿਆ ਹੈ ਜਿਹੜੇ ਲੋਕ ਫੇਮਸ ਹੋ ਜਾਂਦੇ ਨੇ ਉਹਨਾਂ ਨੂੰ ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ? ਇੱਕ ਮੁੰਡੇ ਨੂੰ ਪੁੱਛੋ ਜੋ ਦਿੱਲੀ ਦੇ ਵਿੱਚ ਆਪਣੀ ਕਲਾ ਦੇ ਨਾਲ ਲੋਕਾਂ ਦੇ ਵਿੱਚ ਫੇਮਸ ਹੋ ਗਿਆ, ਦੁਕਾਨਦਾਰੀ ਕਰਦਾ ਸੀ ਤੇ ਲੋਕ ਗਾਹਕ ਜਿਹੜੇ ਨੇ ਉਸਦੀ ਦੁਕਾਨ ਤੇ ਲਗਾਤਾਰ ਜਾਣ ਲੱਗ ਗਏ। ਉਸਦੀ ਮੁੰਡੇ ਦੀ ਚੜ੍ਹਾਈ ਇੰਨੀ ਜ਼ਿਆਦਾ ਹੋ ਗਈ ਕਿ ਕੁਝ ਲੋਕਾਂ ਤੋਂ ਵੀ ਬਰਦਾਸ਼ਤ ਨਹੀਂ ਹੋਈ। ਅੱਜ ਜਿਹੜਾ ਦੁਕਾਨਦਾਰ ਉੱਚੀ ਉੱਚੀ ਆਵਾਜ਼ ਮਾਰ ਕੇ ਗਾਹਕਾਂ ਨੂੰ ਆਪਣੀ ਦੁਕਾਨ ਤੇ ਸੱਦਦਾ ਹੁੰਦਾ ਸੀ,
ਮੰਮੀ, ਮੰਮੀ, ਪਾਪਾ, ਭਈਆ, ਇੱਕ ਸੌ ਸੱਠ, ਇੱਕ ਸੌ ਸੱਠ, ਇੱਕ ਸੌ ਸੱਠ।
ਅੱਜ ਉਹੀ ਮੁੰਡੇ ਨੂੰ ਆਪਣੇ ਮੂੰਹ ਤੇ ਮਾਸਕ ਲਗਾ ਕੇ ਬਾਜ਼ਾਰ ਦੇ ਵਿੱਚ ਜਾਣਾ ਪੈਂਦਾ ਹੈ, ਕਿਉਂਕਿ ਲੋਕ ਉਸ ਨੂੰ ਤੰਗ ਕਰਦੇ ਨੇ। ਲੋਕ ਉਸ ਨੂੰ ਰਾਹ ਦੇ ਵਿੱਚ ਰੋਕ ਕੇ ਕਹਿੰਦੇ ਨੇ ਕਿ ਜਿੱਦਾਂ ਤੂੰ ਆਪਣੀ ਦੁਕਾਨ ਤੇ ਬੋਲਦਾ ਹੈ, ਏਦਾਂ ਹੀ ਤੂੰ ਸਾਨੂੰ ਵੀ ਉਹ ਬੋਲ ਕੇ ਸੁਣਾ ਦੇ। ਇੱਕ ਸੌ ਸੱਠ ਰੁਪਏ ਦੇ ਆਵਾਜ਼ ਦੇ ਨਾਲ ਇਹ ਮੁੰਡਾ ਦਿੱਲੀ ਦੇ ਵਿੱਚ ਇੱਕ ਬਾਜ਼ਾਰ ਦੇ ਵਿੱਚ ਫੇਮਸ ਹੋਇਆ ਸੀ, ਜਿਸ ਦੀ ਵੀਡੀਓ ਸ਼ਾਇਦ ਤੁਸੀਂ ਵੀ ਦੇਖੀ ਹੋਏਗੀ। ਪਰ ਅੱਜ ਉਸ ਦੀਆਂ ਉਹ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਜਦੋਂ ਲੋਕ, ਜਦੋਂ ਨੌਜਵਾਨ ਉਸ ਨੂੰ ਤੰਗ ਪਰੇਸ਼ਾਨ ਕਰਦੇ ਨੇ, ਉਸ ਦਾ ਰਾਹ ਰੋਕ ਲੈਂਦੇ ਨੇ। ਮੁੰਡੇ ਨੂੰ ਆਪਣਾ ਮੂੰਹ ਤੱਕ ਛੁਪਾ ਕੇ ਬਾਹਰ ਨਿਕਲਣਾ ਪੈਂਦਾ ਹੈ, ਕਿਉਂਕਿ ਇੰਨਾ ਜ਼ਿਆਦਾ ਉਸ ਤੇ ਤਸ਼ੱਦਦ ਢਾਇਆ ਜਾਂਦਾ ਹੈ। ਵੀਡੀਓ ਦੇਖ ਲਓ, ਬਾਜ਼ਾਰ ਦੇ ਵਿੱਚ ਇਹ ਮੁੰਡਾ ਆਪਣੇ ਕੰਮ ਜਾ ਰਿਹਾ ਹੈ, ਮੂੰਹ ਤੇ ਮਾਸਕ ਬੰਨਿਆ ਹੁੰਦਾ ਹੈ, ਪਿੱਛੋਂ ਦੀ ਕੁਝ ਨੌਜਵਾਨ ਆਉਂਦੇ ਨੇ, ਉਸ ਨੂੰ ਤੰਗ ਪਰੇਸ਼ਾਨ ਕਰਦੇ ਨੇ, ਕਹਿੰਦੇ ਨੇ ਕਿ ਤੂੰ ਉਹੀ ਆਵਾਜ਼ ਜਿਹੜੀ ਸਾਨੂੰ ਸੁਣਾ। ਇਸ ਤਰੀਕੇ ਦੇ ਨਾਲ ਜ਼ਬਰਦਸਤੀ ਕਰਦੇ ਨੇ, ਜਿਸ ਦੀ ਪੂਰੀ ਵੀਡੀਓ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਬਹੁਤ ਸੌਖਾ ਹੈ ਫੇਮਸ ਹੋਣਾ? ਕੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਰੀਲਸ ਬਣਾ ਲੋਗੇ ਜਾਂ ਕੁਝ ਨਾ ਕੁਝ ਅਜਿਹੀ ਹਰਕਤ ਕਰ ਲੋਗੇ ਤਾਂ ਤੁਸੀਂ ਫੇਮਸ ਹੋ ਜਾਓਗੇ? ਪਰ ਕੁਝ ਲੋਕਾਂ ਨੂੰ ਇਸ ਦਾ ਖਮਿਆਜ਼ਾ ਵੀ ਭੁਗਤਣਾ ਪੈਂਦਾ ਹੈ। ਮੁੰਡਾ ਜੋ ਹੈ, ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜੋ ਇਸ ਤਰੀਕੇ ਦੇ ਨਾਲ ਇਸ ਦੇ ਨਾਲ ਵਿਵਹਾਰ ਕੀਤਾ ਜਾਂਦਾ ਹੈ ਕਿੰਨਾ ਕੁ ਸਹੀ ਹੈ? ਕਮੈਂਟ ਕਰਕੇ ਆਪਣੀ ਪ੍ਰਤੀਕਿਰਿਆ ਜ਼ਰੂਰ ਦੱਸਣਾ।